ਹਾਂਜੀ ਦੋਸਤੋ, ਕੀ ਹਾਲ ਚਾਲ ਆ? ਇਹ ਵੀਡੀਓ ਵੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੇ ਦੋਸਤੋ ਪਹਿਲਾਂ ਸਕਰੀਨਸ਼ਾਟ ਵੀ ਦੇਖ ਲਿਆ ਹੋਣਾ ਤੇ ਉੱਪਰ ਵੀ ਲਿਖਿਆ ਹੈਗਾ ਵੀ ਘਰੇ ਬੈਠ ਕੇ ਭੌਂਕਣ ਵਾਲੀਆਂ ਕਤੀੜਾਂ ਸਾਬਤ ਕਰਨ ਕਿ ਜਗਜੀਤ ਸਿੰਘ ਡੱਲੇਵਾਲ ਰੋਟੀ ਖਾਂਦਾ ਜਾਂ ਸਾਗ ਨਾਲ ਮੱਕੀ ਦੀ ਰੋਟੀ ਖਾਂਦਾ ਹੈਗਾ, ਤੇ 35 ਕਰੋੜ ਰੁਪਈਏ ਦੀ ਪ੍ਰਾਪਰਟੀ ਦੇਣ ਨੂੰ ਤਿਆਰ ਆ ਬਾਈ ਜੀ। 35 ਕਰੋੜ ਰੁਪਈਏ ਦੀ ਪ੍ਰਾਪਰਟੀ ਬੰਦਾ ਨਾਂ ਕਰਵਾਊਗਾ, ਪਰ ਪ੍ਰੂਫ ਕਰ ਦਿਓ ਜਾ ਕੇ ਵੀ ਆਹ ਸੀ ਬਈ ਡੱਲੇਵਾਲ ਖਾਈ ਜਾਂਦਾ ਹੈਗਾ। ਗੱਲ ਕਰਦੇ ਹਾਂ ਆਪਾਂ ਦੋਸਤੋ ਅੱਜ ਦੀ ਤਾਜ਼ਾ ਹਰਿਆਣੇ ਦੇ ਆਪਣੇ ਕਿਸਾਨ ਯੂਨੀਅਨ ਦਾ ਆਗੂ ਨੌਜਵਾਨ ਭਾ ਅਭਿਮਨੂ ਕੋਹਾੜ, ਕਿ ਬਹੁਤ ਚਿਰ ਹੋ ਗਿਆ ਸੀ ਕਤੀੜਾਂ ਦੀਆਂ ਆਪਾਂ ਪਹਿਲਾਂ ਤਾਂ ਵੀਡੀਓ ਵੇਖਦੇ ਨਹੀਂ, ਅਗਾਂਹ ਟਪਾ ਦਿੰਦੇ ਹਾਂ ਕਿ ਗੱਲਾਂ ਕਰਦੇ ਆ ਸੁਣਦਿਆਂ ਦੀਆਂ ਕਿ ਇਹ ਤਾਂ ਉੱਥੇ ਬੈਠੇ ਪੀਜ਼ੇ ਬਰਗਰ ਖਾਂਦੇ ਆ, ਇਹ ਤਾਂ ਮਤਲਬ ਸਰ੍ਹੋਂ ਦੇ ਸਾਗ ਨਾਲ ਮੱਕੀ ਦੀ ਰੋਟੀ ਖਾਂਦਾ ਡੱਲੇਵਾਲ, ਐਂ ਕਰਦਾ ਜਿਉਂ ਕਰਦਾ। ਲੈ ਕਤੀੜੋ, ਹੁਣ ਤੁਹਾਨੂੰ ਖੁੱਲ੍ਹਾ ਚੈਲੰਜ ਕਰਤਾ ਵੀ ਜਾ ਕੇ ਪ੍ਰਾਹੁਣੇ ਦੇ ਸਾਬਤ ਸਬੂਤ ਪ੍ਰੂਫ ਦਿਓ ਵੀ ਆਹ ਸੇ ਬਈ ਡੱਲੇਵਾਲ ਰੋਟੀ ਖਾਈ ਜਾਂਦਾ ਸਰ੍ਹੋਂ ਦੇ ਸਾਗ ਨਾਲ, ਜਾਂ ਕੋਈ ਪੀਜ਼ਾ ਬਰਗਰ ਖਾਈ ਜਾਂਦਾ, ਜਾਂ ਕੋਈ ਹੋਰ ਚੀਜ਼ ਕੋਈ ਵੀ, ਇਕੱਲੇ ਪਾਣੀ ਤੋਂ ਬਿਨਾਂ, ਪਾਣੀ ਤੋਂ ਬਿਨਾਂ ਤੁਸੀਂ ਪ੍ਰੂਫ ਕਰ ਦਿਓ ਕਤੀੜੋ, ਤੇ 35 ਕਰੋੜ ਰੁਪਈਏ ਦੀ ਪ੍ਰਾਪਰਟੀ ਤੁਹਾਨੂੰ ਹਰਿਆਣੇ ਦੇ ਕੈਥਲ ਦੇ ਵਿੱਚ ਬੰਦਾ ਨਾਂ ਕਰਵਾਊਗਾ ਤੁਹਾਡੇ। ਜਿਹੜੇ ਘਰੇ ਬੈਠੇ ਭੈਣ ਚੋਦ ਭੌਂਕਦੇ ਆ ਕਤੀੜਾਂ ਜੀ, ਇਹ ਤਾਂ ਉੱਥੇ ਸਾਗ ਨਾਲ ਰੋਟੀ ਖਾਂਦੇ ਆ, ਇਹ ਤਾਂ ਤੜਕੇ ਲਾਉਂਦੇ ਆ, ਫਲਾਨਾ ਕਰਦੇ ਆ। ਤੁਸੀਂ ਜਾ ਕੇ ਬੈਠ ਕੇ ਤਾਂ ਦੇਖੋ ਚਗਲੋ, ਜੇ ਤੁਹਾਨੂੰ ਇੱਕ ਦਿਨ ਨਾ ਰੋਟੀ ਮਿਲੇ ਥੋੜ੍ਹਾ ਡਾਟ ਪੈ ਜਾਂਦਾ ਹੈਗਾ। ਭੈਣ ਚੋਦੋ, ਜਿਹਦਾ ਖਾਂਦੇ ਆ ਤੁਸੀਂ ਉਸੇ ਦੀ ਨੂੰ ਨਿੰਦਦੇ ਹੋਗੇ ਚਗਲੋ। ਖਾਸ ਕਰਕੇ ਆ ਦੋ ਬੰਦਿਆਂ ਨੂੰ ਤਾਂ ਮੈਂ ਸਪੈਸ਼ਲ ਕਹਿਣਾ ਚਾਹੁੰਦਾ। ਇੱਕ ਤਾਂ ਬੂਟਾ ਭੈਣ ਚੋਦ ਗੋਲਖ ਚੋਰ ਸਾਲਾ ਦੱਲਾ ਕਤੀੜ, ਤੇ ਦੂਜੀ ਕਤੀੜ ਆ ਦੋਰਾਹੇ ਵਾਲੀ ਰਣਜੋਤ ਭੈਣ ਚੋਦ। ਹੁਣ ਚਗਲਾ ਸਾਬਤ ਕਰ ਦੇ ਜੇ ਤੂੰ ਆਪਦੇ ਪਿਓ ਦਾ ਹੈਗਾ, ਤੇ ਨਹੀਂ ਦੋਰਾਹੇ ਦੇ ਵਿੱਚ ਭਈਏ ਭੂਈਏ ਸਾਨੂੰ ਪਤਾ ਬਹੁਤ ਰਹਿੰਦੇ, ਤੂੰ ਭਈਆਂ ਦੀ ਸੱਟ ਹੈ, ਤੇ ਜਾਂ ਪ੍ਰੂਫ ਕਰ ਆ ਕੇ ਵੀ ਆਹ ਸੇ ਭਾਈ ਡੱਲੇਵਾਲ ਰੋਟੀ ਖਾਈ ਜਾਂਦਾ ਜਾਂ ਕੋਈ ਚੀਜ਼ ਖਾਈ ਜਾਂਦਾ ਹੈਗਾ। ਤੇ ਜਾਂ ਬਾਕੀ ਸਿਰ ਇੱਕ ਹੋਰ ਵੀਰਾਂ ਨੂੰ ਕਹਿਣਾ ਚਾਹੁੰਦਾ, ਨਹੀਂ ਇਹਦੀ ਕੁੱਤੇ ਖਾਣੀ ਭੈਣ ਚੋਦ ਦੀ ਮੈਂ ਕਰੂੰ। ਜੇ ਕਿਸੇ ਕੋਲੇ ਨੰਬਰ ਹੈਗਾ ਇਹਨਾਂ ਦੋਨਾਂ ਦਾ ਤਾਂ WhatsApp message ਜ਼ਰੂਰ ਕਰਿਓ ਬਾਈ ਬਣ ਕੇ।
ਵੀ ਇਹਨਾਂ ਨੂੰ ਫਿਰ ਮੈਂ ਫੋਨ ਕਰਕੇ ਐਂ ਹੀ ਕਹਿਣਾ ਵੀ ਆ ਜਾਓ, ਸਬੂਤ ਪ੍ਰੂਫ ਕਰੋ ਤੁਸੀਂ ਵੀ ਡੱਲੇਵਾਲ ਆਹ ਚੀਜ਼ ਰੋਟੀ ਪਾਣੀ ਖਾਈ ਜਾਂਦਾ। ਹੁਣ ਤੁਹਾਡੇ ਪ੍ਰਾਹੁਣੇ 11 ਹੋਰ ਬਹਿ ਗਏ, 112। ਕਰੋ ਆਪੋ ਆਪਦੀਆਂ ਕੁੜੀਆਂ ਦਾ, ਪੋਤੀਆਂ ਦਾ, ਦੋਹਤੀਆਂ ਦਾ ਰਿਸ਼ਤਾ, ਉਹਨਾਂ ਬਾਰੇ ਵੀ ਪ੍ਰੂਫ ਕਰੋ ਤੁਸੀਂ ਵੀ ਆਹ ਸੇ ਭਾਈ ਇਹ ਤਾਂ ਖਾਈ ਪੀ ਜਾਂਦੇ ਹੈਗੇ, ਤੇ ਅਸੀਂ ਵੀ ਮੰਨ ਜਾਂਗੇ ਹਾਂ ਭਾਈ ਕਤੀੜਾਂ ਵੀ ਠੀਕ ਕਹਿੰਦੀਆਂ। ਭੈਣ ਚੋਦੋ, ਤੂੰ ਘਰੇ ਬੈਠੇ ਅੰਦਰ ਕਮਰੇ 'ਚ ਬੈਠੇ ਮੋਬਾਈਲ ਮੂਹਰੇ ਭੌਂਕੀ ਜਾਂਦੇ ਹੋ ਕਤੀੜੋ, ਪ੍ਰੂਫ ਵੀ ਕਰੋ, ਕੋਈ ਚੀਜ਼ ਸਾਬਤ ਤਾਂ ਕਰੋ। ਕਿ ਬਸ ਐ ਹੁੰਦਾ ਵੀ ਕਿਸੇ ਨੂੰ ਨਿੰਦ ਕੇ ਤੇ ਵੀਡੀਓ ਚੱਲ ਜੂਗੀ ਜਾਂ ਵਿਊ ਲੈਣੇ ਹੈਗੇ। ਤੁਸੀਂ ਭਈਆਂ ਦੀ ਸੱਟ ਹੋ, ਉਹ ਵੀ ਆਪਦੇ ਸਿਦਕ ਦੇ ਪੱਕੇ ਹੁੰਦੇ, ਭਈਆਂ ਦੀ ਵੀ ਹਣੀ ਹਾਈਬ੍ਰਿਡ ਹੋ ਤੁਸੀਂ ਭੈਣ ਚੋਦੋ। ਕਿਸੇ ਆਪਦੇ ਪਿਓ ਦੇ ਨਹੀਂ ਤੁਸੀਂ, ਹਰਾਮ ਦੇ ਹੋ, ਹਰਾਮ ਦੇ। ਨਾਲੇ ਤਾਂ ਉਹੀ ਭਣੋਈਆਂ ਦਾ ਤੁਸੀਂ ਖਾਂਦੇ ਹੋ ਅਨਾਜ, ਨਾਲੇ ਉਹ ਭਣੋਈਆਂ ਨੂੰ ਤੁਸੀਂ ਮਾੜਾ ਕਹਿੰਦੇ ਹੋ। ਬਾਈ ਜੀ, ਬਾਹਲੀ ਆਪਾਂ ਵੀਡੀਓ ਲੰਮੀ ਨਹੀਂ ਕਰਦੇ ਗੇ। ਬਸ ਇਹਨਾਂ ਨੂੰ ਕਤੀੜਾਂ ਨੂੰ ਦੁਬਾਰੇ ਦੋ ਤਿੰਨ ਵਾਰ ਖੁੱਲ੍ਹਾ ਚੈਲੰਜ ਆ ਯਾਰ ਵੀ ਪ੍ਰੂਫ ਕਰ ਦਿਓ ਬਸ ਹੁਣ ਤੁਸੀਂ ਜਾ ਕੇ ਉੱਥੇ, ਤੇ 35 ਕਰੋੜ ਰੁਪਏ ਦੀ ਪ੍ਰਾਪਰਟੀ ਮਿਲੂਗੀ ਜਿਹੜਾ ਪ੍ਰੂਫ ਕਰੂਗਾ ਉਹਨੂੰ। ਕੋਈ ਮੀਡੀਆ ਸਾਹਮਣੇ ਜਾਂ ਉੱਥੇ ਜਾ ਕੇ ਵੀ ਆਹ ਦੇਖੋ, ਉਸ ਕਿਸੇ ਕੋਈ ਵੀਡੀਓ ਜਾਂ ਕੋਈ ਵੀ, ਜਾਂ ਕੋਈ ਬੰਦਾ ਕਹੇ ਵੀ ਮੈਂ ਭਾਈ ਡੱਲੇਵਾਲ ਦੇ ਮੂੰਹ 'ਚ ਰੋਟੀ ਪਾ ਕੇ ਆਇਆ। ਅੱਛਾ ਦੋਸਤੋ, ਵੀਡੀਓ ਥੋੜ੍ਹੀ ਜ਼ਿਆਦਾ ਲੰਮੀ ਹੋ ਜਾਂਦੀ ਹੈ। ਇੰਨੀਆਂ ਗੱਲਾਂ ਕਹਿੰਦੇ ਹੋਏ ਤੁਹਾਡਾ ਆਪਣਾ ਛੋਟਾ ਵੱਡਾ ਭਰਾ ਸਿੱਧੂ ਬਾਈ ਬਠਿੰਡੇ ਤੋਂ। ਤੇ ਜੇ ਵੀਡੀਓ ਬਾਈ ਵਧੀਆ ਚੰਗੀ ਲੱਗੇ, ਬਾਈ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਇਹਨਾਂ ਕਤੀੜਾਂ ਤੀਕ ਪਹੁੰਚ ਜੇ। ਤੇ ਇਹਨਾਂ ਕਤੀੜਾਂ ਨੂੰ ਜੋ ਵੀ ਜਿੰਨੇ ਵੀ ਯੂਟਿਊਬਰ ਬਲੌਗਰ ਹੈਗਾ, ਸਾਰੇ ਭੈਣ ਚੋਦਾਂ ਨੂੰ ਇਹਨਾਂ ਨੂੰ ਲਾਹਨਤਾਂ ਪਾਓ ਵੀ ਭੈਣ ਚੋਦੋ ਭੌਂਕੀ ਤਾਂ ਜਾਂਦੇ ਹੁੰਦੇ, ਪ੍ਰੂਫ ਵੀ ਕਰੋ ਹੁਣ ਆ ਕੇ। ਅੱਛਾ ਬਾਈ, ਸਾਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ, ਵਾਹਿਗੁਰੂ ਮਿਹਰ ਕਰੇ ਤੇ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।